ਜੈਕਾਰਾ ਬੋਲ।
ਬੋਲੇ ਸੋ ਨਿਹਾਲ।
ਇਹ ਪ੍ਰਧਾਨ ਵੀ ਸਾਹਿਬ ਜੀ।
ਆ ਜੀ।
ਇਹ ਦਲਿਤ ਫਰੰਟ ਪੰਜਾਬ ਦੇ ਪ੍ਰਧਾਨ, ਅਹ ਦੋ ਵਾਰੀ ਐਮਸੀ ਰਹੇ Mohali ਦੇ, ਇਹਦੀ ਵਾਈਫ ਵੀ ਤੇ ਆਪ ਵੀ ਆਈਟੀਆਈ ਦੇ ਪੱਚੀ ਸਾਲ।
ਬੋਲੇ ਸੋ ਨਿਹਾਲ।
ਗਾਉੜੀਆ ਖੜ।
ਆਓ ਜੀ।
ਬਾਹਰ ਆਈ ਚਲੋ ਬਾਰੀ। ਹੁਣ ਤੁਸੀਂ ਦੱਸੀ ਜਿਹੜੇ ਸਾਥੀ। ਹਾਂ।
ਹਾਂ ਜੀ, ਆਈ ਜਾਓ ਜੀ, ਆਓ।
ਆ ਭਾਈ।
ਪਾਈ ਜਾਓ ਸਾਰਿਆਂ ਨੂੰ।
ਬੋਲੀ ਜਾ ਨਾ ਰੂਬੀ, ਇੱਥੇ ਆਈ ਜਾਓ।
ਜਾਓ।
ਪਹਿਲੀ ਵਾਰ ਮਿਲਣੀ ਹੋਈ ਆਪਣੇ ਨਾਲ।
ਇੱਥੇ ਆ ਜਾਓ, ਇੱਥੇ ਆ ਜਾਓ।
ਫੋਟੋ ਬਾਹਰ ਬਾਹਰ ਕਰਾ ਲਿਆ ਜੇ।
ਆਓ ਜੀ, ਆਓ, ਆਓ।
ਲਾਈਨ ਲਗਾ ਦੋ, ਲਾਈਨ। ਮੈਨੂੰ ਪਿੱਛੇ ਹੋ ਜਾਓ, ਇਹਨਾਂ ਨੂੰ ਐਂ ਕੱਢੀ ਜਾਓ। ਆਓ ਜੀ, ਆਓ।
ਪੱਚੀ ਸਾਲ ਤੋਂ ਪ੍ਰਧਾਨ ਰਿਹਾ ਆਈਟੀਆਈ। ਇੱਥੇ ਖੜੇ, ਇੱਥੇ ਇੱਥੇ ਖੜ ਜਾਓ।
ਆ ਹਰਵਿੰਦਰ।
ਇੱਥੇ ਖੜੀ ਜਾਓ।
ਸਰਗਰਮ।
ਇਹ ਬੜਾ ਜੁਝਾਰੂ ਬੰਦਾ ਜੀ, ਲੜਾਕਾ ਪੂਰਾ।
ਆਓ ਜੀ, ਆਓ ਵੀ ਆਓ, ਆ ਜਾਓ, ਆ ਜਾਓ।
ਆ ਗਿੱਲ।
ਆ ਵੀ ਆ ਆ।
ਉਹ ਉਧਰਲੇ ਪਾਸੇ ਹੋ ਜਾਓ, ਉਹ ਪਰਲੀ ਇੱਧਰ ਹੋ ਜਾਓ ਬੇਟਾ।
ਆ ਜਾਓ, ਆ ਜਾਓ। ਬਸ।
ਪਿੱਛੇ ਰਹੋ, ਪਿੱਛੇ ਪਿੱਛੇ।
ਇੱਧਰ ਆ ਜਾਓ ਨਾ, ਇੱਧਰ ਆ ਜਾਓ, ਇੱਥੇ ਖੜ ਜਾਓ, ਇੱਥੇ ਸਾਡੇ ਅੱਗੇ
ਹੋ ਜਾ, ਜਾਓ ਘੁੰਮੋ ਪਰਲੇ ਸਾਈਡ ਤੇ ਆ ਜਾਓ, ਘੁੰਮੋ।
ਬਹੁਤ ਬਹੁਤ ਇੱਥੇ ਠੀਕ ਆ ਨਾ, ਇੱਧਰ
ਇੱਧਰ ਹੋ ਜਾਓ।
ਇੱਕ ਫੋਟੋ ਆ ਜਾਓ ਜੀ, ਫੋਟੋ।
ਆ ਲਓ।
ਇੱਧਰ ਆ ਜਾਓ।
ਇੱਧਰ ਆ ਜਾਓ ਤੁਸੀਂ, ਅੱਗੇ ਆ ਜਾਓ।
ਆ ਸਰੋਤੇ ਵਾਲੇ ਇੱਧਰ ਖੜੋ ਥੋੜੇ ਜਿਹੇ। ਪਰੇ ਪਰੇ।
ਆ ਜਾਓ ਰਾਜੂ, ਅੱਗੇ ਆ ਜਾਓ।
ਉਰੇ ਅੱਗੇ ਅੱਗੇ ਹੋ ਜਾਓ।
ਆਓ ਅੱਗੇ ਆ ਜਾਓ।
ਅੱਗੇ ਹੋ ਜਾਓ।
ਇੱਧਰ ਇੱਧਰ ਹੋ ਜਾਓ, ਵਿੱਚ ਡਿਸਟਰਬ ਨਾ ਕਰੋ ਇਹਨਾਂ ਨੂੰ।
ਉਧਰ ਹੀ ਫੋਟੋ ਤਾਂ ਹੀ ਆਊ।
ਇਹ ਅੱਜ ਐਸੀ ਭਾਈਚਾਰੇ ਦਾ ਜੀ ਦਲਿਤ ਫਰੰਟ ਪੰਜਾਬ ਇਹ ਆ ਗਿਆ ਸਾਰਾ ਬਹੁਤ।
ਚਲੋ ਚੰਦੂਮਾਜਰਾ ਸਾਹਿਬ ਹੁਣ ਪ੍ਰੈਸ ਨੂੰ ਬਰੀਫ ਕਰਨਗੇ।
ਆ ਜਾਓ ਹੁਣ ਸਾਰੇ।
ਲਓ ਸਰ, ਬੈਠੋ ਹੁਣ ਤੁਸੀਂ।
ਆ ਜਾਓ ਗੌੜੀਆ ਜੀ, ਇੱਥੇ ਠੀਕ ਰਹੋ।
ਸਾਹਿਬ ਆਜੋ ਜੀ, ਇੱਧਰ ਆ ਜਾਓ। ਬੈਠੋ ਚਲੋ। ਨਹੀਂ ਨਹੀਂ,
ਆਓ ਗੌੜੀ ਸਾਹਿਬ, ਆ ਜਾਓ, ਆ ਜਾਓ, ਆ ਜਾਓ
ਤੁਹਾਡੇ ਲਈ ਲਾਈ ਹੈ ਕੁਰਸੀ।
ਉਰੇ ਆ, ਇੱਥੇ ਬਹਿ ਜਾ ਤੇ।
ਤੁਹਾਡੇ ਲਈ ਲਈ ਹੈ।
ਆ ਜਾ ਚੰਦਰ, ਆ ਜਾ।
ਬਹਿ ਜਾ, ਬਹਿ ਜਾ, ਬਹਿ ਜਾ।
ਚਲੋ ਇੱਧਰ ਆ ਜਾ।
ਮੈਂ ਮੈਂ ਖੜ ਜਾਊਂਗਾ ਨਾਲ।
ਤੂੰ ਇੱਧਰ ਆ ਜਾ, ਇੱਥੇ ਖੜ ਤੂੰ।
ਇੱਥੇ ਰਾਜੂ ਆਇਓ।
ਤੁਸੀਂ ਨਾ ਇੱਧਰ ਆ ਜਾਓ, ਇੱਧਰ ਆ ਜਾਓ ਬਾਬਾ ਜੀ।
ਕੁਰਸੀ ਨਹੀਂ ਹੈ ਨਾਲ ਇੱਕ?
ਉਹ ਕੁਰਸੀ ਇੱਕ ਹੋਰ ਮੰਗਵਾ ਲਈਏ।
ਜਾਂ ਇੱਥੇ ਆ ਜਾ ਨਾਲ।
ਸੇ ਉਰੇ ਆ।
ਇੱਥੇ ਆ ਜਾ, ਬਹਿ ਜਾ ਨਾਲ, ਵਿੱਚ ਬਹਿ ਜਾ, ਆ ਜਾ।
ਇੱਥੇ ਆ ਜਾ ਯਾਰ, ਮੈਂ ਤਾਂ ਕਿਹਾ ਬਹਿ ਜਾ ਇੱਥੇ।
ਇੱਕ ਆ ਕੁਰਸੀ ਇੱਧਰ ਹੋਰ।
ਕੁਰਸੀ ਕਰ ਲੈਣੇ ਆ, ਪਈ ਹੈ ਕੁਰਸੀ ਇੱਥੇ, ਪਈ ਸੀ ਕੁਰਸੀ।
ਤੂੰ ਇੱਥੇ ਆ। ਹਾਂ, ਉੱਚਾ ਹੋ ਤੂੰ ਸਾਡੇ ਨਾਲ।
ਸਰ ਸਰ।
ਬਹਿ ਬਹਿ, ਹਾਂ ਬਸ।
ਹਾਂ, ਗੱਲ ਹੈ ਨਾ।
ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਆ ਕਿ ਦਲਿਤ ਚੇਤਨਾ ਮੰਚ ਪੰਜਾਬ ਦੇ ਪ੍ਰਧਾਨ ਸਰ ਸ਼ਮਸ਼ੇਰ ਸਿੰਘ ਪੁਰਖਾਲਵੀ ਆਪ ਅਤੇ ਆਪਣੇ ਸਾਥੀਆਂ ਸਮੇਤ, ਆਪਣੀ ਸਾਰੀ ਜਥੇਬੰਦੀ ਸਮੇਤ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ। ਹੁਣੇ ਹੁਣ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੋਰਾਂ ਨੇ ਸਨਮਾਨਿਤ ਕਰਕੇ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਔਰ ਮੈਂ ਉਹਨਾਂ ਨੂੰ ਜੀ ਆਇਆਂ ਵੀ ਕਹਿਣਾ, ਪਾਰਟੀ ਵੱਲੋਂ ਧੰਨਵਾਦ ਵੀ ਕਰਦਾ ਔਰ ਮਹਿਸੂਸ ਵੀ ਕਰਦਾ ਕਿ ਦਲਿਤ ਭਾਈਚਾਰਾ ਜਿਹੜਾ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੀ ਜਿੰਦ ਜਾਨ ਰਿਹਾ, ਦਲਿਤ ਭਾਈਚਾਰੇ ਨੂੰ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਬੁੱਕਲ ਵਿੱਚ ਲੈ ਕੇ ਉਹਨਾਂ ਦੇ ਹੱਕਾਂ ਲਈ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਲੜਿਆ ਔਰ ਉਹਨੂੰ ਮਹਿਸੂਸ ਕਰਦੇ ਮੈਂ ਸਮਝਦਾ ਕਿ ਪੁਰਖਾਲਵੀ ਸਾਹਿਬ ਨੇ, ਜਿਹੜੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ Mohali ਦੇ ਐਮਸੀ ਵੀ ਰਹੇ, ਆਜ਼ਾਦ ਚੋਣ ਜਿੱਤੇ ਸੀ ਔਰ ਆਈਟੀਆਈ ਇੰਪਲਾਈਜ਼ ਯੂਨੀਅਨ ਦੇ ਲਗਾਤਾਰ ਪੱਚੀ ਸਾਲ ਪ੍ਰਧਾਨ ਵੀ ਰਹੇ। ਸੋ ਪੁਰਖਾਲਵੀ ਸਾਹਿਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਨਾਲ ਮੈਂ ਸਮਝਦਾ ਪਾਰਟੀ ਨੂੰ ਬਹੁਤ ਵੱਡੀ ਸ਼ਕਤੀ ਮਿਲੀ ਆ ਔਰ ਅਸੀਂ ਆਸ ਕਰਦੇ ਆ ਕਿ ਦਲਿਤ ਭਾਈਚਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਕੇ ਹੋਰ ਮਜ਼ਬੂਤ ਪਾਰਟੀ ਨੂੰ ਕਰੇਗਾ, ਪੁਰਖਾਲਵੀ ਸਾਹਿਬ ਦੀ ਜਥੇਬੰਦੀ। ਔਰ ਅੱਜ ਜਿਸ ਤਰ੍ਹਾਂ ਦੀਆਂ ਚੁਣੌਤੀਆਂ ਨੇ ਪੰਜਾਬ ਅੱਗੇ, ਖਾਸ ਤੌਰ ਤੇ ਦਲਿਤਾਂ ਨਾਲ ਮਜ਼ਾਕ ਕੀਤਾ ਮੁੱਖ ਮੰਤਰੀ ਪੰਜਾਬ ਨੇ, ਸਾਢੇ ਦਸ ਲੱਖ ਕਾਰਡ ਕੱਟਤੇ ਤੇ ਦੋ ਸਾਲਾਂ ਬਾਅਦ ਜਦੋਂ ਲੋਕਾਂ ਨੇ ਜਵਾਬ ਪੁੱਛੇ, ਲੋਕਾਂ ਨੇ ਕਟਹਿਰੇ 'ਚ ਖੜੇ ਕੀਤੇ ਮੰਤਰੀ ਤੇ ਮੁੱਖ ਮੰਤਰੀ ਸਾਹਿਬ, ਤੇ ਫਿਰ ਕਾਰਡ ਬਹਾਲ ਕਰਤੇ ਤੇ ਕਾਰਡ ਕੱਟਣ ਦਾ ਕਾਰਨ ਕਿਹਾ ਕਿ ਸਾਡੇ ਅਫਸਰਾਂ ਨੇ ਬਿਨਾਂ ਸੋਚੇ ਸਮਝੇ ਕਾਰਡ ਕੱਟਤੇ। ਇਹ ਮੁੱਖ ਮੰਤਰੀ ਸਾਹਿਬ ਦਾ ਕਹਿਣਾ ਸੀ। ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਜੇ ਬਿਨਾਂ ਸੋਚੇ ਸਮਝੇ ਕਾਰਡ ਕੱਟੇ ਤੇ ਦੋ ਸਾਲ ਗਰੀਬ ਲੋਕ, ਦਲਿਤ ਲੋਕ ਪਰੇਸ਼ਾਨ ਹੋਏ, ਉਹਨਾਂ ਦੇ ਉਹਨਾਂ ਦੇ ਬੱਚਿਆਂ ਦੇ ਮੂੰਹ ਚੋਂ ਅਨਾਜ ਖੋਇਆ, ਉਹਦੇ ਲਈ ਸਰਕਾਰ ਜ਼ਿੰਮੇਵਾਰ ਆ, ਅਧਿਕਾਰੀ ਜ਼ਿੰਮੇਵਾਰ ਨੇ, ਕੌਣ ਜ਼ਿੰਮੇਵਾਰ ਆ, ਨਿਸ਼ਾਨਦੇਹੀ ਹੋਣੀ ਚਾਹੀਦੀ ਆ ਤੇ ਦੋ ਸਾਲਾਂ ਦੀ ਭਰਪਾਈ ਵੀ ਹੋਣੀ ਚਾਹੀਦੀ ਆ। ਸੋ ਮੈਂ ਸਮਝਦਾ ਜਿਹੜਾ ਗਰੀਬ ਲੋਕਾਂ ਨਾਲ ਮਜ਼ਾਕ ਕਰਦਾ ਉਹ ਕਦੇ ਉਹਨੂੰ ਸਮਾਜ ਮਾਫ ਨਹੀਂ ਕਰਦਾ। ਅੱਜ ਲੋਕਾਂ ਵਿੱਚ ਵਿਸ਼ਵਾਸ ਉੱਠਿਆ ਪੰਜਾਬ ਦੀ ਸਰਕਾਰ ਤੇ, ਇਸੇ ਕਰਕੇ ਉੱਠਿਆ ਕਿ ਔਰਤਾਂ ਨਾਲ ਵੀ ਧੋਖਾ, ਜਵਾਨਾਂ ਨਾਲ ਵੀ ਧੋਖਾ, ਘਰ ਘਰ ਨੌਕਰੀ ਦੇਣ ਦਾ ਵਾਅਦਾ ਕਰਕੇ ਨੌਕਰੀਆਂ ਰਾਜਸਥਾਨ, ਹਰਿਆਣਾ, ਹਿਮਾਚਲ, ਮੱਧ ਪ੍ਰਦੇਸ਼ ਦੇ ਨੌਜਵਾਨਾਂ ਨੂੰ ਦੇਈ ਜਾ ਰਹੇ ਨੇ ਮੁੱਖ ਮੰਤਰੀ ਸਾਹਿਬ, ਤੇ ਕਿਸਾਨਾਂ ਨਾਲ ਮਜ਼ਾਕ ਕੀਤਾ। ਔਰ ਮੈਂ ਸਮਝਦਾ ਕਿ ਕਿਸਾਨੀ ਦੇ ਵਿੱਚ ਦੁਫਾੜ ਕਰਨ ਲਈ ਇੱਕ ਵਾਅਦਾ ਮਾਫ ਗਵਾਹ ਦੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਪਿੱਛੇ ਰੋਲ ਨਿਭਾਇਆ। ਕਿਸਾਨ ਜਥੇਬੰਦੀਆਂ ਨੂੰ ਦਫਾੜ ਕਰਨ ਦੇ ਵਿੱਚ ਕੇਂਦਰ ਨੂੰ ਮਲ ਵਰਗਲਾ ਕੇ ਮਤਲਬ ਪੰਜਾਬ ਨੂੰ ਇੱਕ ਕਿਸਮ ਦਾ ਅੱਗ ਦੀ ਲਪੇਟ ਦੇ ਵਿੱਚ ਪਾਤਾ। ਔਰ ਦੁੱਖ ਇਸ ਗੱਲ ਦਾ ਕਿ ਸੰਵਿਧਾਨਕ ਤੇ ਕਾਨੂੰਨੀ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਪੰਜਾਬ ਸਰਕਾਰ ਅਸਫਲ ਰਹੀ ਆ, ਕਿਉਂਕਿ ਪੰਜਾਬ ਦੀਆਂ ਹੱਦਾਂ ਤੇ ਬੈਰੀਕੇਡ ਲੱਗੇ, ਪੰਜਾਬ ਦੀ ਧਰਤੀ ਤੇ ਆ ਕੇ ਹਰਿਆਣਾ ਪੁਲਿਸ ਸਾਡੇ ਕਿਸਾਨਾਂ ਨੂੰ ਗੋਲੀਆਂ ਨਾਲ ਮਾਰ ਗਈ। ਸ਼ੁਭਕਰਨ ਨੂੰ ਪੰਜਾਬ ਦੀ ਧਰਤੀ ਤੇ ਗੋਲੀ ਨਾਲ ਮਾਰਨਾ ਇਸ ਗੱਲ ਦੀ ਗਵਾਹੀ ਆ। ਔਰ ਚੋਰ ਵੀ ਚਤਰਾਈ ਵੀ, ਚਲਾਕੀ ਤੇ ਹੁਸ਼ਿਆਰੀ ਭਗਵੰਤ ਮਾਨ ਸਰਕਾਰ ਦੀ ਜੱਗ ਜ਼ਾਹਰ ਹੋ ਗਈ ਜਦੋਂ ਸ਼ੁਭਕਰਨ ਦੇ ਮੌਤ ਤੇ ਐਫ ਆਈ ਆਰ ਦਰਜ ਕਰਨ ਸਮੇਂ ਜ਼ੀਰੋ ਐਫ ਆਈ ਆਰ ਦਰਜ ਕੀਤੀ ਗਈ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਸਪਸ਼ਟ ਕਰਨ ਮੁੱਖ ਮੰਤਰੀ ਸਾਹਿਬ ਵੀ ਸ਼ੰਭੂ ਤੇ ਖਨੌਰੀ ਜਿਹੜੇ ਬੈਰੀਕੇਡ ਲੱਗੇ, ਕੀ ਉਹ ਪੰਜਾਬ ਦੀ ਧਰਤੀ ਤੇ ਨਹੀਂ ਸੀ ਲੱਗੇ? ਸ਼ੁਭਕਰਨ ਪੰਜਾਬ ਦੇ ਖੇਤਾਂ 'ਚ ਨਹੀਂ ਗੋਲੀ ਲੱਗੀ ਸ਼ੁਭਕਰਨ ਦੇ? ਔਰ ਜਿਨ੍ਹਾਂ ਦੀਆਂ ਅੱਖਾਂ ਨਿਕਲੀਆਂ, ਜਿਨ੍ਹਾਂ ਦੀਆਂ ਬਾਹਾਂ ਟੁੱਟੀਆਂ, ਸੈਂਕੜੇ ਜ਼ਖਮੀ ਅੱਜ ਹਸਪਤਾਲਾਂ 'ਚ ਪਏ ਨੇ, ਕੀ ਉਹ ਪੰਜਾਬ ਦੀ ਧਰਤੀ ਤੇ ਨਹੀਂ ਸੀ? ਪੰਜਾਬ ਦੇ ਖੇਤਾਂ ਵਿੱਚ ਟਰਾਲੀਆਂ, ਖੇਤ, ਪੰਜਾਬ ਦੀਆਂ ਸੜਕਾਂ ਤੇ ਖੜੀਆਂ ਕਾਰਾਂ ਹਰਿਆਣਾ ਪੁਲਿਸ ਤੋੜ ਕੇ ਭੰਨ ਕੇ ਚਲੀ ਗਈ, ਸਾਡੇ ਕਿਸਾਨਾਂ ਨੂੰ ਜ਼ਖਮੀ ਕਰਕੇ ਚਲੀ ਗਈ ਤੇ ਸਾਡੇ ਕਿਸਾਨ ਸ਼ੁਭਕਰਨ ਨੂੰ ਮਾਰ ਕੇ ਚਲੀ ਗਈ। ਨਾ ਕਿਸੇ ਦਾ ਅਜੇ ਤੱਕ ਦੱਸ ਨਹੀਂ ਸਕੀ ਪੰਜਾਬ ਦੀ ਸਰਕਾਰ, ਪਹਿਚਾਣ ਨਹੀਂ ਕਰ ਸਕੀ ਪੰਜਾਬ ਦੀ ਸਰਕਾਰ ਕਿ ਗੋਲੀ ਚਲਾਉਣ ਲਈ ਕੌਣ ਜ਼ਿੰਮੇਵਾਰ ਆ, ਬਲਕਿ ਜ਼ੀਰੋ ਐਫ ਆਈ ਆਰ ਕਰਕੇ ਸਾਬਤ ਕਰਤਾ ਕਿ ਜਿਹੜੀ ਗੋਲੀ ਚੱਲੀ ਆ ਉਹਦਾ ਪਤਾ ਨਹੀਂ ਲੱਗ ਰਿਹਾ ਕਿਸ ਧਰਤੀ ਤੇ ਚੱਲੀ ਆ, ਹਰਿਆਣੇ ਤੇ ਚੱਲੀ ਆ ਕਿ ਪੰਜਾਬ ਤੇ ਚੱਲੀ ਆ। ਮਤਲਬ ਐਡੀ ਮਤਲਬ ਐਡਾ ਨੰਗੇ ਚਿੱਟੇ ਰੂਪ ਦੇ ਵਿੱਚ ਜ਼ਾਲਮਾਂ ਨੂੰ ਬਚਾਉਣਾ, ਜਾਬਰਾਂ ਨੂੰ ਬਚਾਉਣਾ ਔਰ ਉਹਨਾਂ ਦੀ ਸ਼ਹਿ ਤੇ ਮਤਲਬ ਇੱਕ ਝੇਪ ਚ ਆ ਕੇ, ਦਬਾਅ ਥੱਲੇ ਆਣ ਕੇ ਪੰਜਾਬ ਦੇ ਲੋਕਾਂ ਦੇ ਕੇਸ ਨੂੰ ਪਲੀਡ ਨਾ ਕਰ ਸਕਣਾ, ਮੈਂ ਸਮਝਦਾ ਮੁੱਖ ਮੰਤਰੀ ਪੰਜਾਬ ਦੀ ਨਲਾਇਕੀ ਆ। ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ, ਜਿਹੜਾ ਸੰਵਿਧਾਨਕ ਕਾਨੂੰਨੀ ਤੌਰ ਤੇ, ਸੰਵਿਧਾਨਕ ਤੌਰ ਤੇ ਪੰਜਾਬ ਦੇ ਲੋਕਾਂ ਦੀ ਰੱਖਿਆ ਨਹੀਂ ਕਰ ਸਕੇ। ਇੱਕ ਤਾਂ ਰੱਖਿਆ ਨਾਲੇ ਚੋਰ ਨਾਲੇ ਚਤਰਾਈ। ਹੁਣ ਅੱਗੇ ਨੂੰ ਮਤਲਬ ਜ਼ੀਰੋ ਐਫ ਆਈ ਆਰ ਜ਼ੀਰੋ ਲਿਖਾ ਕੇ ਹੋਰ ਅੱਗੇ ਚਲਾਕੀ ਕਰ ਰਹੇ ਨੇ। ਸੋ ਮੈਂ ਕਾਂਗਰਸ ਤੋਂ ਵੀ ਪੁੱਛਣਾ ਚਾਹੁੰਦਾ ਕਿ ਅੱਜ ਤਰਾਸਦੀ ਆ ਕਿ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਤਸ਼ੱਦਦ ਹੋਇਆ ਕਿਸਾਨਾਂ ਤੇ, ਇਹ ਇੰਡੀਆ ਗੱਠਜੋੜ ਤੇ ਐਨਡੀਏ ਦੀਆਂ ਸਰਕਾਰਾਂ ਦਾ ਸਾਂਝਾ ਆਪਰੇਸ਼ਨ ਸੀ। ਔਰ ਪੰਜਾਬ ਦੀ ਕਾਂਗਰਸ ਜਿਹੜੀ ਆ, ਇਹ ਸਥਿਤੀ ਸਪਸ਼ਟ ਕਰੇ ਕਿ ਉਹ ਸ਼ਿਕਾਰ ਨਾਲ ਨੇ ਕਿ ਸ਼ਿਕਾਰੀ ਨਾਲ ਨੇ। ਉਹ ਇੰਡੀਆ ਗਠਬੰਧਨ ਦਾ ਹਿੱਸਾ ਆਪ ਪਾਰਟੀ, ਆਪ ਦੀ ਸਰਕਾਰ ਪੰਜਾਬ 'ਚ, ਤੇ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਨਹੀਂ ਸਕੇ ਪੰਜਾਬ ਦੀ ਕਾਂਗਰਸ, ਕਿਉਂਕਿ ਸੱਤਾਧਾਰੀ ਪਾਰਟੀ ਨਾਲ ਗੱਠਜੋੜ ਆ। ਚੋਰ ਤੇ ਕੁੱਤੀ ਜਦੋਂ ਰਲ ਜਾਂਦੇ ਨੇ ਤੇ ਘਰ ਬਚ ਨਹੀਂ ਸਕਦਾ। ਅੱਜ ਪੰਜਾਬ ਦੀ ਹਾਲਤ ਇਹ ਹੋਈ ਆ, ਮੁੱਖ ਵਿਰੋਧੀ ਧਿਰ ਤੇ ਸੱਤਾ ਧਿਰ ਦੋਵੇਂ ਇਕੱਠੇ ਹੋ ਗਏ। ਇਹ ਦੋਵੇਂ ਇਕੱਠੇ ਹੋਣ ਕਰਕੇ ਅੱਜ ਪੰਜਾਬ ਲਾਵਾਰਸ ਹੋਇਆ, ਪੰਜਾਬ ਬੇਵਸ ਹੋਇਆ। ਅੱਜ ਪੰਜਾਬ ਨੂੰ ਕੋਈ ਵਾਲੀ ਵਾਰਸ ਨਜ਼ਰ ਨਹੀਂ ਆ ਰਿਹਾ। ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਮਹਿਸੂਸ ਕੀਤਾ ਕਿ ਪੰਜਾਬ ਤੇ ਪੰਜਾਬੀਅਤ ਦੀ ਭਾਵਨਾ ਪੈਦਾ ਕਰਨ ਲਈ, ਪੰਜਾਬੀਆਂ ਨੂੰ ਜਗਾਉਣ ਲਈ, ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਪੰਜਾਬੀਆਂ ਦਾ ਪੰਜਾਬੀਅਤ ਦਾ ਅਹਿਸਾਸ ਕਰਾਉਣ ਲਈ ਅਸੀਂ ਪੰਜਾਬੀਆਂ ਨੂੰ ਹੋਕਾ ਦੇਵਾਂਗੇ। ਔਰ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਕਿਸਾਨ ਜਥੇਬੰਦੀਆਂ ਨੂੰ ਦਫਾੜ ਕਰਕੇ, ਕਿਸਾਨਾਂ ਨੂੰ ਫੁੱਟ ਪਾ ਕੇ, ਕਿਸਾਨੀ ਦੇ ਕੇਸ ਨੂੰ ਕਮਜ਼ੋਰ ਕਰਕੇ ਇਹ ਜਿਹੜੀਆਂ ਲੂੰਬੜ ਚਾਲਾਂ ਚਤਰ ਚਲਾਈ ਚਲਾਕੀ ਦੇ ਨਾਲ ਭਗਵੰਤ ਮਾਨ ਹੋਰਾਂ ਨੇ ਖੇਡੀਆਂ ਨੇ, ਉਹਦਾ ਜਵਾਬ ਵੀ ਮੈਂ ਸਮਝਦਾ ਪੰਜਾਬ ਦੇ ਲੋਕਾਂ ਨੂੰ ਲੈਣਾ ਪਏਗਾ। ਅੱਜ ਅੱਜ ਬੜੇ ਅਫਸੋਸ ਦੀ ਗੱਲ ਆ ਕਿ ਜਿਹੜੀ ਇਨਕੁਆਰੀ ਆ, ਜਿਹੜੀ ਸ਼ੁਭਕਰਨ ਦਾ ਕੇਸ ਪਹਿਲਾਂ ਤਾਂ ਨੌਂ ਦਿਨਾਂ ਬਾਅਦ ਦਰਜ ਕੀਤਾ, ਫਿਰ ਐਫ ਆਈ ਆਰ ਜ਼ੀਰੋ, ਉਹ ਵੀ ਸ਼ੱਕ ਦੇ ਘੇਰੇ 'ਚ ਆ ਗਈ।
ਜੀਂਦ ਭੇਜਤੀ ਇਨਕੁਆਰੀ, ਇਨਕੁਆਰੀ ਜੀਂਦ ਭੇਜ।
ਤੇ ਤੀਜੀ ਗੱਲ, ਹੁਣ ਇਨਕੁਆਰੀ ਜੀਂਦ ਭੇਜਤੀ। ਮਤਲਬ ਜੀਂਦ ਇਨਕੁਆਰੀ ਭੇਜਣੀ, ਇਹਦਾ ਮਤਲਬ ਸ਼ਰੇਆਮ, ਮਤਲਬ ਇੱਕ ਦਫਾ ਇੱਕ ਸੌ ਚੌਦਾਂ ਤਹਿਤ ਇਹਦਾ ਮਤਲਬ ਵੀ ਪੰਜਾਬ ਦੇ ਕਿਸਾਨਾਂ ਤੇ ਸ਼ੁਭਕਰਨ ਤੇ ਗੋਲੀ ਚਲਾਉਣ ਦਾ, ਸ਼ੁਭ ਜਾਂ ਪੰਜਾਬ ਦੇ ਕਿਸਾਨਾਂ ਦੀਆਂ ਲੱਤਾਂ ਤੋੜਨ ਦਾ ਜਾਂ ਅੱਖਾਂ ਕੱਢਣ ਦਾ ਕੇਸ ਜਿਹੜਾ ਹੈ ਪੰਜਾਬ ਦੇ ਕਿਸਾਨਾਂ ਤੇ ਹੀ ਦਰਜ ਕਰਨ ਲਈ ਹਰਿਆਣਾ ਪੁਲਿਸ ਨੂੰ ਪੰਜਾਬ ਨੇ ਅਧਿਕਾਰ ਦਿੱਤੇ ਦਫਾ ਇੱਕ ਸੌ ਚੌਦਾਂ ਨਾਲ ਲਾ ਕੇ, ਤੇ ਇਨਕੁਆਰੀ ਜਿਹੜੀ ਆ ਜੀਂਦ ਪੁਲਿਸ ਦੇ ਕੋਲ ਭੇਜ ਕੇ। ਇਹ ਮੈਂ ਸਮਝਦਾ ਬੜੀ ਵੱਡੀ ਪੰਜਾਬ ਲਈ ਇੱਕ ਅਣਖ ਤੇ ਗੈਰਤ ਦਾ ਸਵਾਲ ਬਣ ਗਿਆ, ਪੰਜਾਬੀਆਂ ਲਈ ਇੱਕ ਚੈਲੰਜ ਬਣ ਗਿਆ। ਪੰਜਾਬ ਦੀ ਸਰਕਾਰ ਵਾਅਦਾ ਮਾਫ ਗਵਾਹ ਬਣ ਕੇ ਮੈਂ ਸਮਝਦਾ ਇੱਕ ਵਿਸ਼ਵਾਸਘਾਤ ਪੰਜਾਬ ਦੇ ਲੋਕਾਂ ਨਾਲ ਕਰਕੇ ਅੱਜ ਕੁੱਟਣ ਵਾਲਿਆਂ ਦੇ ਨਾਲ ਜਾ ਖੜੀ, ਹੱਕ ਖੋਹਣ ਵਾਲਿਆਂ ਦੇ ਨਾਲ ਜਾ ਖੜੀ। ਇਸ ਲਈ ਅੱਜ ਜਿਹੜੇ ਸੱਚੇ ਪੰਜਾਬੀ ਨੇ, ਸਹੀ ਪੰਜਾਬੀ ਨੇ ਔਰ ਜਿਨ੍ਹਾਂ ਨੂੰ ਪੰਜਾਬ ਦਾ ਦਰਦ ਆ, ਪੰਜਾਬ ਦਾ ਮੋਹ ਆ, ਉਹ ਮਹਿਸੂਸ ਕਰਦੇ ਨੇ ਕਿ ਇੱਕ ਥਾਂ ਤੇ ਇਕੱਠੇ ਹੋਈਏ। ਕੇਵਲ ਤੇ ਕੇਵਲ ਜੇ ਕੋਈ ਪੰਜਾਬ ਦਾ ਦਰਦ ਸਮਝਦਾ ਜਾਂ ਪੰਜਾਬ ਦੇ ਹੱਕਾਂ ਲਈ ਕੋਈ ਲੜ ਸਕਦਾ, ਖੜ ਸਕਦਾ, ਉਹ ਸ਼੍ਰੋਮਣੀ ਅਕਾਲੀ ਦਲ ਆ। ਇਸੇ ਕਰਕੇ ਪੁਰਖਾਲਵੀ ਸਾਹਿਬ ਜਿਹੜੇ ਬੜੇ ਹਿੰਮਤੀ ਨੇ, ਜਿਨ੍ਹਾਂ ਨੇ ਦਲਿਤ ਭਾਈਚਾਰੇ ਨੂੰ ਪੰਜਾਬ ਦੇ ਵਿੱਚ ਲਾਮਬੰਦ ਕੀਤਾ, ਉਹਨਾਂ ਦੇ ਹੱਕਾਂ ਤੋਂ ਜਾਗਰਤ ਕੀਤਾ, ਅੱਜ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਆ ਕੇ ਖੜੇ ਨੇ। ਅੱਜ ਉਹ ਮਹਿਸੂਸ ਕਰ ਰਹੇ ਨੇ ਕਿ ਦੂਜੀਆਂ ਪਾਰਟੀਆਂ ਹੱਕ ਖੋਹਣ ਵਾਲੀਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਹੱਕਾਂ ਦੀ ਰਾਖੀ ਕਰਨ ਵਾਲਾ। ਅੱਜ ਪੁਰਖਾਲਵੀ ਸਾਹਿਬ ਆਪਣੀ ਜਥੇਬੰਦੀ ਵਿੱਚ ਸ਼ਾਮਲ ਹੋ ਕੇ ਇਹ ਸਾਬਤ ਕਰ ਰਹੇ ਨੇ। ਔਰ ਸਾਡੇ ਹਲਕੇ ਦੇ ਮੁੱਖ ਸੇਵਾਦਾਰ ਪਰਵਿੰਦਰ ਸਿੰਘ ਸੁਹਾਣਾ, ਉਹ ਇੱਕ ਘਰੇਲੂ ਆਪਣੇ ਪਰਿਵਾਰਕ ਰੁਝੇਵੇਂ ਕਰਕੇ ਮੁੰਬਈ ਗਏ ਹੋਏ ਸੀ। ਉਹਨਾਂ ਦਾ ਬੇਟਾ ਮਤਲਬ ਇਸ ਜਿਹੜਾ ਸ਼ਮੂਲੀਅਤ ਅਸੀਂ ਕਰ ਰਹੇ ਆ ਪੁਰਖਾਲਵੀ ਸਾਹਿਬ ਦੀ, ਉਹਨੂੰ ਵਧਾਈ ਦੇਣ ਲਈ ਸਪੈਸ਼ਲ ਤੌਰ ਤੇ ਹਾਜ਼ਰ ਹੋਇਆ। ਸਾਡੇ ਬੀਸੀ ਸੈੱਲ ਦੇ ਪ੍ਰਧਾਨ ਸਾਹਿਬ ਤੇ ਕੋਰ ਕਮੇਟੀ ਦੇ ਆਗੂ ਤੇ ਸਾਬਕਾ ਵਜ਼ੀਰ ਸਾਹਿਬ ਹੀਰਾ ਸਿੰਘ ਜੀ ਗਾਵੜੀਆ ਸਾਹਿਬ, ਉਹ ਵੀ ਵਿਸ਼ੇਸ਼ ਤੌਰ ਤੇ ਅੱਜ ਪੁਰਖਾਲਵੀ ਸਾਹਿਬ ਦੇ ਜੀ ਆਇਆਂ ਕਹਿਣ ਲਈ ਔਰ ਸਾਡੀ ਜਿਹੜੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ Mohali ਦੀ ਜਥੇਬੰਦੀ ਆ, ਉਹਦੇ ਪ੍ਰਧਾਨ ਕਮਲਜੀਤ ਸਿੰਘ ਜੀ ਰੂਬੀ, ਉਹ ਵੀ ਸਪੈਸ਼ਲ ਤੌਰ ਤੇ ਜੀ ਆਇਆਂ ਕਹਿਣ ਲਈ ਆਏ ਨੇ। ਔਰ ਕੁਲਵੰਤ ਸਿੰਘ ਜੀ ਸਾਡੇ ਸਾਬਕਾ ਚੇਅਰਮੈਨ ਕੁਲਵੰਤ ਸਿੰਘ ਤ੍ਰਿਪੜੀ ਸਰਪੰਚ ਸਾਹਿਬ, ਉਹ ਵੀ ਸਪੈਸ਼ਲ ਤੌਰ ਤੇ, ਔਰ ਰਾਜੂ ਜੀ, ਰਾਜੂ ਮਾਨਖੇੜੀ ਸਪੈਸ਼ਲ ਤੌਰ ਤੇ, ਜਿਹੜੇ ਹਮੇਸ਼ਾ ਗਰੀਬਾਂ ਲਈ ਆਵਾਜ਼ ਬਣੇ ਨੇ ਔਰ ਟਰੱਕ ਯੂਨੀਅਨ ਮੋਰਿੰਡਾ ਦੇ ਲੰਮਾ ਸਮਾਂ ਪ੍ਰਧਾਨ ਰਹੇ ਨੇ, ਉਹ ਵੀ ਸਪੈਸ਼ਲ ਤੌਰ ਤੇ ਅੱਜ ਜੀ ਆਇਆਂ ਕਹਿਣ ਲਈ ਆਏ ਨੇ।
ਕਰਮ ਸਿੰਘ, ਕਰਮ ਸਿੰਘ।
ਸਾ ਬਾਬਾ ਕਰਮ ਸਿੰਘ ਜੀ ਸਪੈਸ਼ਲ ਤੌਰ ਤੇ, ਜਿਹੜੇ ਦਲਿਤ ਚੇਤਨਾ ਫਰੰਟ ਦੇ ਅਗਲੀ ਕਤਾਰ ਦੇ ਆਗੂ ਨੇ, ਉਹ ਵੀ ਸਪੈਸ਼ਲ ਤੌਰ ਤੇ। ਭੰਵਰਾ ਸਾਹਿਬ ਜਿਹੜੇ ਜੋ ਰਾਮਗੜੀਆ ਭਾਈਚਾਰਾ ਤੇ Mohali ਗੁਰਦੁਆਰਾ ਤਾਲਮੇਲ ਕਮੇਟੀ ਔਰ ਰਾਮਗੜੀਆ ਭਾਈਚਾਰੇ ਦੇ ਆਗੂ ਲੰਮਾ ਸਮੇਂ ਤੋਂ ਸੇਵਾ ਕਰ ਰਹੇ ਨੇ Mohali ਦੇ ਵਿੱਚ, ਭੰਵਰਾ ਸਾਹਿਬ, ਉਹ ਵੀ ਉਚੇਚੇ ਤੌਰ ਤੇ ਆਪਣੇ ਸਾਥੀਆਂ ਸ ਤੋੜ ਸਾਹਿਬ ਜੋ ਸਕੂਲ ਐਜੂਕੇਸ਼ਨ ਬੋਰਡ ਦੇ ਇੰਪਲਾਈ ਯੂਨੀਅਨ ਦੇ ਸਾਬਕਾ ਆਗੂ ਰਹੇ ਨੇ, ਔਰ ਹੋਰ ਬਹੁਤ ਸਾਰੇ ਸਾਡੇ ਇਲਾਕੇ ਦੇ, ਮੈਂ ਸਮਝਦਾ ਚਰਨਜੀਤ ਸਿੰਘ ਬਰਾੜ ਸਾਡੇ ਓਐਸਡੀ ਜਿਹੜੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੇ, ਹੋਰ ਵੀ ਸਾਰੀ ਜਥੇਬੰਦੀ Mohali ਦੀ ਟੋਟਲ ਅੱਜ ਇਹਨਾਂ ਦਾ ਸਵਾਗਤ ਕਰਨ ਲਈ ਔਰ ਜੀ ਆਇਆਂ ਕਹਿਣ ਲਈ ਪੁਰਖਾਲਵੀ ਸਾਹਿਬ ਨੂੰ ਉਚੇਚੇ ਤੌਰ ਤੇ ਹਾਜ਼ਰੀ ਭਰ ਰਹੀ ਆ। ਔਰ ਮੈਂ ਮਹਿਸੂਸ ਕਰਦਾ ਕਿ ਪੁਰਖਾਲਵੀ ਸਾਹਿਬ ਦੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣ ਨਾਲ ਪਾਰਟੀ ਨੂੰ ਬਹੁਤ ਵੱਡਾ ਹੁਲਾਰਾ ਮਿਲੇਗਾ ਔਰ ਬੜੀ ਵੱਡੀ ਤਾਕਤ ਮਿਲੇਗੀ। ਬਹੁਤ ਬਹੁਤ ਧੰਨਵਾਦ। ਹੁਣ ਪੁਰਖਾਲਵੀ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਦੋ ਸ਼ਬਦ ਉਹ ਜ਼ਰੂਰ ਕਹਿਣ।
ਬੋਲੇ ਸੋ ਨਿਹਾਲ।
ਅੱਜ ਦਲਿਤ ਚੇਤਨਾ ਮੰਚ ਪੰਜਾਬ ਵੱਲੋਂ ਮੈਂ ਸ਼ਮਸ਼ੇਰ ਪੁਰਖਾਲਵੀ ਆਪਣੀ ਸਮੁੱਚੀ ਜਥੇਬੰਦੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ। ਸਾਥੀਓ, ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਮੁੱਖ ਵਿਰੋਧੀ ਧਿਰ ਹੈਗੀ ਆ ਕਾਂਗਰਸ ਪਾਰਟੀ, ਉਸ ਨੇ ਦਿੱਲੀ ਦੇ ਧਾੜਵੀਆਂ ਦੇ ਨਾਲ ਮਿਲੀ ਭੁਗਤ ਕਰਕੇ, ਅੰਦਰ ਖਾਤੇ ਮਿਲੀ ਭੁਗਤ ਕਰਕੇ ਪੰਜਾਬ ਦੇ ਹੱਕਾਂ ਦੇ ਉੱਤੇ, ਪੰਜਾਬ ਪੰਜਾਬ ਦੇ ਲੋਕਾਂ ਦੀ ਜਿਹੜੀ ਰਹਿਨੁਮਾਈ ਕਰਨ ਦੀ ਜਿਹੜੀ ਉਹਨਾਂ ਦੇ ਸਿਰ ਜ਼ਿੰਮੇਵਾਰੀ ਸੀ, ਉਹਨੂੰ ਤਲਾਂਜਲੀ ਦੇ ਕੇ ਇੱਕ ਪੰਜਾਬੀਆਂ ਦੇ ਨਾਲ ਧੋਖਾ ਕੀਤਾ ਹੈ। ਸੋ ਇੱਕੋ ਇੱਕ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਨ੍ਹਾਂ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦੀ ਸਮੁੱਚੀ ਜਥੇਬੰਦੀ ਅੱਜ ਪੂਰੇ ਪੰਜਾਬ ਦੇ ਵਿੱਚ ਪੰਜਾਬ ਬਚਾਓ ਯਾਤਰਾ ਕਰਕੇ ਅੱਜ ਸਮੁੱਚੇ ਪੰਜਾਬੀਆਂ ਨੂੰ ਇਹਨਾਂ ਧਾੜਵੀਆਂ ਦੇ ਖਿਲਾਫ ਲਾਮਬੰਦ ਕਰਨ ਦੇ ਲਈ ਜਿਹੜਾ ਹੋਕਾ ਦੇ ਰਹੀ ਹੈ, ਉਸੇ ਗੱਲ ਤੋਂ ਪ੍ਰਭਾਵਿਤ ਹੋ ਕੇ ਅੱਜ ਦਲਿਤ ਚੇਤਨਾ ਮੰਚ ਪੰਜਾਬ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਔਰ ਇਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਸਾਨੂੰ ਇਸ ਪਲੇਟਫਾਰਮ ਦੇ ਉੱਤੇ ਆ ਕੇ ਆਪਣੀ ਜਿਹੜੀਆਂ ਸਮਾਜ ਦੇ ਲਈ ਸੇਵਾਵਾਂ ਦੇਣ ਦਾ ਜਿਹੜਾ ਸਾਨੂੰ ਮੌਕਾ ਦਿੱਤਾ ਹੈ। ਔਰ ਮੈਂ ਸਮੁੱਚੀ ਜਥੇਬੰਦੀ ਨੂੰ ਅੱਜ ਇਸ ਮੁਬਾਰਕ ਮੌਕੇ ਦੇ ਉੱਤੇ, ਸਾਡੇ ਚੰਦੂ ਮਾਜਰਾ ਸਾਹਿਬ ਸਾਡੇ ਸੀਨੀਅਰ ਆਗੂ ਨੇ, ਉਹ ਇੱਥੇ ਸ਼ਾਮਲ ਨੇ, ਹੀਰਾ ਸਿੰਘ ਗਾਬੜੀਆ ਸਾਹਿਬ ਸਾਡੇ ਇੱਥੇ ਸ਼ਾਮਲ ਨੇ, ਹੁਣੇ ਹੁਣੇ ਬਾਦਲ ਸਾਹਿਬ ਇੱਥੋਂ ਇਸ ਸਮਾਗਮ ਦੇ ਵਿੱਚ ਹੋ ਕੇ ਗਏ ਹੈ। ਸੋ ਇਹਨਾਂ ਸਾਰਿਆਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਪਾਰਟੀ ਦੇ ਲਈ ਜਿਹੜੇ ਵੀ ਮੋਰਚੇ ਦੇ ਉੱਤੇ, ਜਿਹੜੇ ਵੀ ਫਰੰਟ ਦੇ ਉੱਤੇ, ਜਿਸ ਕਿਸ ਕੋਨੇ ਦੇ ਵਿੱਚ ਵੀ ਸਾਨੂੰ ਕਿਸੇ ਵੀ ਜਿਹੜੀ ਜ਼ਿੰਮੇਵਾਰੀ ਸੌਂਪੀ ਜਾਏਗੀ, ਉਹਨੂੰ ਇਮਾਨਦਾਰੀ ਦੇ ਨਾਲ ਔਰ ਤਨਦੇਹੀ ਦੇ ਨਾਲ ਨਿਭਾ ਕੇ ਪੰਜਾਬੀਆਂ ਦੇ ਹੱਕ ਦੇ ਵਿੱਚ ਫਤਵਾ ਦੇਣ ਦੇ ਲਈ ਇਸ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲੋਕਾਂ ਨੂੰ ਲਾਮਬੰਦ ਕਰਨ ਦੇ ਲਈ ਅਸੀਂ ਦਿਨ ਰਾਤ ਜਿਹੜੀ ਜਦੋਜਹਿਦ ਕਰਾਂਗੇ। Thank you.
Gabria ਸਾਹਿਬ ਵਧਾਈ ਦੇ ਦਿਓ, ਵਧਾਈ ਦੇ ਦਿਓ
ਨਾ ਬਸ ਹੋ ਹੋ ਗਿਆ, ਅੱਛਾ।
ਤੁਸੀਂ ਵੀ ਬੋਲਣਾ ਇੱਕ ਉਹਦੇ ਨੂੰ।
ਬਹੁਤ ਖੁਸ਼ੀ ਦੀ ਗੱਲ ਆ ਕਿ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਨ੍ਹਾਂ ਨੇ ਲੰਮੇ ਸਮੇਂ ਤੋਂ ਦਲਿਤ ਫਰੰਟ ਦੀ ਅਗਵਾਈ ਕੀਤੀ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਬਹੁਤ ਕੁਝ ਕਰਕੇ ਵਿਖਾਇਆ ਤੇ ਜਿਨ੍ਹਾਂ ਨੇ ਅੱਜ ਮਹਿਸੂਸ ਕੀਤਾ ਕਿ ਜੇ ਕੋਈ ਦਲਿਤਾਂ ਦੀ ਰਾਖੀ ਕਰ ਸਕਦਾ ਆ, ਜੇ ਕੋਈ ਐਸ ਸੀ ਬੀ ਸੀ ਦੀ ਰਾਖੀ ਕਰ ਸਕਦਾ, ਜੇ ਕੋਈ ਦੇ ਸਕਦਾ ਕੁਛ ਇਹ ਸਮਾਜ ਦੇ ਲੋਕਾਂ ਨੂੰ, ਤੇ ਉਹ ਸ਼੍ਰੋਮਣੀ ਅਕਾਲੀ ਦਲ ਆ। ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਤਾਕਤ ਨੂੰ ਮਜ਼ਬੂਤ ਕਰਨ ਵਾਸਤੇ, ਸ਼੍ਰੋਮਣੀ ਅਕਾਲੀ ਦਲ ਦੀ ਸ਼ਕਤੀ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਇਹ ਸਾਰੀ ਟੀਮ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਈ ਆ। ਮੈਂ ਉਹਨਾਂ ਨੂੰ ਜੀ ਆਇਆਂ ਆਖਦਾ, ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਬੇਨਤੀ ਕਰਦਾ ਕਿ ਹੁਣ ਤੁਸੀਂ ਦਿਨ ਰਾਤ ਇੱਕ ਕਰਕੇ ਇਸ ਪਾਰਟੀ ਦੀ ਤਰੱਕੀ ਲਈ, ਚੜ੍ਹਦੀ ਕਲਾ ਲਈ ਅੱਗੇ ਆਪਾਂ ਜ਼ੋਰ ਲਾਈਏ। ਬਹੁਤ ਬਹੁਤ ਧੰਨਵਾਦ।
ਸਰ। ਬਹੁਤ ਬਹੁਤ ਧੰਨਵਾਦ।
ਇੱਥੇ ਆ ਜਾ, ਇੱਥੇ ਆ ਜਾ।
ਹੋਰ ਕੋਈ?
ਆ
ਹੋਰ ਜੀ ਕੋਈ ਦੱਸੋ?
ਕਰ ਦੋ ਸਰ।
ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਪ੍ਰੈਸ ਦਾ ਵੀ, ਸਾਰਿਆਂ ਦਾ।
ਚਾਹ ਚੂਹ ਪੀ ਲਈ ਵੀ ਸਾਰਿਆਂ ਨੇ? ਚਾਹ ਚੂਹ ਪੀ ਲਈ?
ਚਾਹ ਪਿਲਾਉਣੇ ਜੀ ਬਾਹਰ।
ਬੁਲਾਓ।